ਘਰ ਦੇ ਮੁੱਖ ਗੇਟ ਤੇ ਕਰੋ ਇਹ ਕੰਮ, ਪੈਸਿਆਂ ਦੀ ਨਹੀਂ ਰਹੇਗੀ ਕੋਈ ਕਮੀ। ਮੁੱਖ ਗੇਟ ਨਾਲ ਪਾਣੀ ਦਾ ਕੀ ਹੈ ਸਬੰਧ? ਅੱਜ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਕੋਈ ਵੀ ਅਜਿਹਾ ਵਿਅਕਤੀ ਨਹੀਂ ਜੋ ਧਨ ਦੀ ਪ੍ਰਾਪਤੀ ਦੀ ਇੱਛਾ ਨਾ ਰੱਖਦਾ ਹੋਵੇ। ਬਿਨਾਂ ਪੈਸਿਆਂ ਤੋਂ ਇਹ ਜੀਵਨ ਲੰਘਾਉਣਾ ਵੀ ਮੁਸ਼ਕਲ ਹੋ ਜਾਂਦਾ ਹੈ। ਕਈ ਲੋਕ ਕਮਾਈ ਬਹੁਤ ਕਰਦੇ ਨੇ, ਪਰ ਉਹਨਾਂ ਕੋਲ ਧਨ ਰੁਕਦਾ ਨਹੀਂ, ਸਗੋਂ ਉਹ ਹੋਰ ਵੀ ਦਿਨੋਂ ਦਿਨ ਕੰਗਾਲ ਹੁੰਦਾ ਜਾ ਰਿਹਾ ਹੈ। ਅਜਿਹੇ ਵਿੱਚ ਘਰ ਦੇ ਮੁੱਖ ਦਰਵਾਜ਼ੇ ਤੇ ਇੱਕ ਉਪਾਅ ਕਰਨ ਨਾਲ ਤੁਸੀਂ ਧਨ ਦੀ ਕਮੀ ਤੋਂ ਰਾਹਤ ਪਾ ਸਕਦੇ ਹੋ। ਦੋਸਤੋ, ਜਿਵੇਂ ਕਿ ਸਿਆਣੇ ਕਹਿੰਦੇ ਨੇ, ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕਣ ਨਾਲ ਸੁੱਖ ਸਮਰਿੱਧੀ ਆਉਂਦੀ ਹੈ। ਘਰ ਦੇ ਮੁੱਖ ਦਰਵਾਜ਼ੇ ਨਾਲ ਪਾਣੀ ਦਾ ਕੀ ਹੈ ਸੰਬੰਧ, ਇਸ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਹੁੰਦਾ ਹੈ ਕਿ ਘਰ ਦੇ ਮੁੱਖ ਗੇਟ ਅੱਗੇ ਪਾਣੀ ਕਿਉਂ ਛਿੜਕਿਆ ਜਾਂ ਤਰੌਂਕਿਆ ਜਾਂਦਾ ਹੈ। ਸਾਡੀਆਂ ਦਾਦੀਆਂ ਨਾਨੀਆਂ ਨੂੰ ਅਸੀਂ ਬਚਪਨ ਤੋਂ ਹੀ ਦੇਖਦੇ ਆ ਰਹੇ ਹਾਂ ਕਿ ਉਹ ਸਵੇਰੇ ਉੱਠ ਕੇ ਘਰ ਦੀ ਸਫਾਈ ਕਰਨ ਤੋਂ ਬਾਅਦ ਮੁੱਖ ਗੇਟ ਤੇ ਪਾਣੀ ਜ਼ਰੂਰ ਛਿੜਕਦੀਆਂ ਨੇ। ਇਸ ਦਾ ਕੀ ਕਾਰਨ ਸੀ? ਵਿਗਿਆਨਕ ਤੌਰ ਤੇ ਦੇਖੀਏ ਤਾਂ ਉਸ ਸਮੇਂ ਕੱਚੀ ਜਗ੍ਹਾ ਹੋਣ ਕਰਕੇ ਮਿੱਟੀ ਘੱਟਾ ਉੱਡਣ ਤੋਂ ਪਾਣੀ ਛਿੜਕਿਆ ਜਾਂਦਾ ਸੀ। ਅਸੀਂ ਤੁਹਾਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕਣ ਦੇ ਫਾਇਦਿਆਂ ਬਾਰੇ ਇੱਕ ਕਹਾਣੀ ਨਾਲ ਜਾਣਕਾਰੀ ਦੇਵਾਂਗੇ। ਸਾਡੇ ਬਜ਼ੁਰਗ ਇਹ ਕਹਾਣੀ ਸੁਣਾਇਆ ਕਰਦੇ ਸੀ। ਉਹੀ ਕਹਾਣੀ ਅੱਜ ਮੈਂ ਤੁਹਾਨੂੰ ਸੁਣਾ ਕੇ ਦਰਵਾਜ਼ੇ ਤੇ ਪਾਣੀ ਛਿੜਕਾਅ ਦਾ ਕਾਰਨ ਦੱਸਾਂਗਾ ਤੇ ਦੱਸਾਂਗਾ ਕਿ ਕਿਵੇਂ ਗਰੀਬੀ ਦੂਰ ਹੋ ਸਕਦੀ ਹੈ ਇਹ ਕਰਨ ਨਾਲ। ਕੀ ਹੁੰਦਾ ਹੈ ਕਿ ਗਰੀਬੀ ਤੇ ਮਾਇਆ ਦੋਵੇਂ ਸਕੀਆਂ ਭੈਣਾਂ ਨੇ। ਇਹ ਦੋਵੇਂ ਭੈਣਾਂ ਹੋਣ ਤੇ ਵੀ ਇਕੱਠੀਆਂ ਇੱਕੋ ਘਰ ਵਿੱਚ ਨਹੀਂ ਰਹਿ ਸਕਦੀਆਂ। ਜਿਸ ਘਰ ਵਿੱਚ ਗਰੀਬੀ ਹੈ ਉੱਥੇ ਮਾਇਆ ਨਹੀਂ ਰਹਿ ਸਕਦੀ ਤੇ ਜਿਸ ਘਰ ਵਿੱਚ ਮਾਇਆ ਦਾ ਵਾਸ ਹੋ ਜਾਵੇ ਉੱਥੇ ਗਰੀਬੀ ਨਹੀਂ ਰਹਿ ਸਕਦੀ। ਇੱਕ ਨੂੰ ਜਾਣਾ ਹੀ ਪੈਂਦਾ। ਇੱਕ ਦਿਨ ਗਰੀਬੀ ਤੇ ਮਾਇਆ ਦੋਵਾਂ ਦੀ ਆਪਸ ਵਿੱਚ ਬਹਿਸ ਹੋ ਗਈ। ਗਰੀਬੀ ਕਹਿੰਦੀ ਹੈ ਕਿ ਮਾਇਆ, ਤੂੰ ਮੈਨੂੰ ਕਿਸੇ ਦੇ ਘਰ ਵਿੱਚੋਂ ਕੱਢ ਨਹੀਂ ਸਕਦੀ, ਤੇ ਮਾਇਆ ਕਹਿੰਦੀ ਹੈ ਕਿ ਮੈਂ ਜਿੱਥੇ ਜਾਵਾਂਗੀ ਉੱਥੋਂ ਤੈਨੂੰ ਨਿਕਲਣਾ ਹੀ ਪਏਗਾ। ਮੈਂ ਉਸ ਘਰ ਵਿੱਚ ਵਾਸ ਕਰਦੀ ਹਾਂ ਜਿੱਥੇ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਤੇ ਜਿਹੜੇ ਘਰ ਵਿੱਚ ਉੱਦਮ ਹੁੰਦਾ ਹੈ, ਜਿਹੜੇ ਘਰ ਵਿੱਚ ਆਲਤ ਹੁੰਦਾ ਹੈ, ਗੰਦਗੀ ਫੈਲੀ ਰਹਿੰਦੀ ਹੈ, ਤੂੰ ਉੱਥੇ ਹੀ ਬੈਠ ਜਾਂਦੀ ਹੈ। ਇਸ ਲਈ ਆਪਾਂ ਇੱਕੋ ਥਾਂ ਨਹੀਂ ਰਹਿ ਸਕਦੀਆਂ। ਆਪਸ ਵਿੱਚ ਜਿੱਦ ਕਰਦੀਆਂ ਹੋਈਆਂ ਤੁਰ ਪੈਂਦੀਆਂ ਨੇ ਸ਼ਰਤ ਲਾ ਕੇ। ਉਹਨਾਂ ਨੂੰ ਰਸਤੇ ਵਿੱਚ ਇੱਕ ਪੰਡਤ ਦਿਖਾਈ ਦਿੰਦਾ। ਉਹ ਪੰਡਤ ਨਵੀਂ-ਨਵੀਂ ਘਰ ਦੀ ਸਫਾਈ ਕਰਨ ਲੱਗਿਆ ਸੀ ਤੇ ਰੋਜ਼ਾਨਾ ਪੂਜਾ ਪਾਠ ਵੀ ਕਰਦਾ ਸੀ। ਪਹਿਲਾਂ ਉਹ ਆਲਸੀ, ਥੋੜ੍ਹੇ ਹੀ ਦਿਨਾਂ ਤੋਂ ਉਸਨੇ ਆਪਣਾ ਸਫਾਈ ਤੇ ਪੂਜਾ ਪਾਠ ਦਾ ਰੂਟੀਨ ਸ਼ੁਰੂ ਕੀਤਾ ਸੀ। ਉਸ ਪੰਡਤ ਨੂੰ ਦੇਖ ਕੇ ਗਰੀਬੀ ਕਹਿੰਦੀ ਹੈ ਕਿ ਇਸ ਪੰਡਤ ਦੇ ਘਰ ਮੇਰਾ ਵਾਸ ਹੈ, ਤੂੰ ਵੀ ਇਸ ਦੇ ਘਰ ਵਿੱਚ ਆਪਣਾ ਵਾਸ ਕਰਕੇ ਦਿਖਾ।
ਇਹ ਗੱਲ ਸੁਣ ਕੇ ਮਾਇਆ ਕਹਿੰਦੀ ਹੈ ਕਿ ਸੁਣ ਗਰੀਬੀ, ਇਸ ਪੰਡਤ ਨੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਾਫ਼ ਸਫਾਈ ਤੇ ਪੂਜਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਹੈ। ਥੋੜ੍ਹੇ ਹੀ ਦਿਨਾਂ ਵਿੱਚ ਮੈਂ ਇਸ ਦੇ ਘਰ ਵਿੱਚ ਵਾਸ ਕਰਾਂਗੀ ਤੇ ਤੈਨੂੰ ਇੱਥੋਂ ਜਾਣਾ ਹੀ ਪਏਗਾ। ਇਹ ਸੁਣ ਕੇ ਗਰੀਬੀ ਕਹਿੰਦੀ ਹੈ ਕਿ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲੈ, ਮੈਂ ਇਸ ਦੇ ਘਰੋਂ ਨਹੀਂ ਜਾਵਾਂਗੀ। ਉਹ ਆਪਣੀ ਸ਼ਰਤ ਅਨੁਸਾਰ ਆਪਣੇ ਆਪਣੇ ਕੰਮ ਲੱਗ ਜਾਂਦੀਆਂ ਨੇ। ਮਾਇਆ ਕੀ ਕਹਿੰਦੀ ਹੈ ਕਿ ਜਿਸ ਜਗ੍ਹਾ ਤੇ ਪੰਡਤ ਪੂਜਾ ਪਾਠ ਕਰਦਾ ਹੈ, ਉਸ ਜਗ੍ਹਾ ਤੇ ਮਾਇਆ ਸੋਨੇ ਦੀਆਂ ਅਸ਼ਰਫੀਆਂ ਨਾਲ ਭਰ ਕੇ ਇੱਕ ਬਾਂਸ ਦਾ ਡੰਡਾ ਰੱਖ ਦਿੰਦੀ ਹੈ ਤਾਂ ਕਿ ਪੰਡਤ ਉਸ ਨੂੰ ਘਰ ਲੈ ਜਾਵੇ ਤੇ ਅਮੀਰ ਹੋ ਜਾਵੇ। ਜਦੋਂ ਉਹ ਪੰਡਤ ਉੱਥੇ ਪਹੁੰਚਦਾ ਹੈ ਤਾਂ ਉਸ ਜਗ੍ਹਾ ਡੰਡਾ ਪਿਆ ਦੇਖਦਾ ਹੈ, ਜੋ ਕਿ ਉਸ ਨੂੰ ਬਹੁਤ ਹੀ ਸੋਹਣਾ ਲੱਗਦਾ ਹੈ ਤੇ ਪੰਡਤ ਉਸ ਡੰਡੇ ਨੂੰ ਘਰ ਲਿਜਾਣ ਲਈ ਸੰਭਾਲ ਲੈਂਦਾ ਹੈ। ਜਦੋਂ ਪੰਡਤ ਆਪਣਾ ਰੋਜ਼ਾਨਾ ਦਾ ਕੰਮ ਧੰਦਾ ਤੇ ਪੂਜਾ ਪਾਠ ਤੋਂ ਵਿਹਲਾ ਹੋ ਕੇ ਘਰ ਨੂੰ ਜਾਣ ਲੱਗਦਾ ਹੈ ਤਾਂ ਇੱਕ ਕਿਸਾਨ ਉਸ ਪੰਡਤ ਤੋਂ ਉਸ ਡੰਡੇ ਦੀ ਮੰਗ ਕਰਦਾ ਹੈ ਕਿ ਇਹ ਮੇਰੇ ਕੰਮ ਆ ਜਾਏਗਾ। ਪੰਡਤ ਉਸ ਕਿਸਾਨ ਨੂੰ ਮਨ੍ਹਾ ਨਹੀਂ ਕਰ ਪਾਉਂਦਾ ਤੇ 1 ਰੁਪਏ ਵਿੱਚ ਉਹ ਡੰਡਾ ਕਿਸਾਨ ਨੂੰ ਵੇਚ ਦਿੰਦਾ ਹੈ। ਇਹ ਦੇਖ ਕੇ ਗਰੀਬੀ ਹੱਸਦੀ ਹੋਈ ਮਾਇਆ ਨੂੰ ਕਹਿੰਦੀ ਹੈ ਕਿ ਤੂੰ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੈ, ਤੈਨੂੰ ਉਸ ਘਰ ਵਿੱਚ ਨਹੀਂ ਆਉਣ ਦਿਆਂਗੀ। ਹੁਣ ਪੰਡਤ ਕੋਲ ਸਿਰਫ 1 ਰੁਪਈਆ ਹੈ। ਮਾਇਆ ਕਹਿੰਦੀ ਹੈ ਕਿ ਕੋਈ ਨਾ, ਮੇਰਾ ਵੀ ਜ਼ੋਰ ਇਸੇ ਕੰਮ ਤੇ ਲੱਗਿਆ ਹੋਇਆ ਹੈ। ਪੰਡਤ ਘਰ ਨੂੰ ਜਾ ਹੀ ਰਿਹਾ ਹੁੰਦਾ ਹੈ ਕਿ ਉਹ ਚਿੱਕੜ ਵਿੱਚ ਡਿੱਗ ਜਾਂਦਾ ਹੈ। ਪੰਡਤ ਘਰ ਜਾ ਕੇ ਆਪਣਾ ਕੁੜਤਾ ਧੋ ਕੇ ਸੁੱਕਣੇ ਪਾ ਦਿੰਦਾ ਹੈ ਤੇ ਕਿਸਾਨ ਤੋਂ ਲਿਆ ਹੋਇਆ 1 ਰੁਪਈਆ ਵੀ ਉਸੇ ਕੁੜਤੇ ਦੀ ਜੇਬ ਵਿੱਚ ਹੁੰਦਾ ਹੈ। ਐਨੇ ਪੰਡਤ ਦਾ ਪੁੱਤਰ ਆਉਂਦਾ ਹੈ ਤੇ ਕੁੜਤੇ ਦੀ ਜੇਬ ਵਿੱਚੋਂ 1 ਰੁਪਈਆ ਕੱਢ ਕੇ ਲੈ ਜਾਂਦਾ ਹੈ। ਇਹ ਦੇਖ ਕੇ ਗਰੀਬੀ ਫਿਰ ਕਹਿੰਦੀ ਹੈ ਕਿ ਲੈ ਭੈਣ ਮਾਇਆ, ਮੈਂ 1 ਰੁਪਏ ਦਾ ਇਲਾਜ ਵੀ ਕਰ ਦਿੱਤਾ, ਹੁਣ ਮੇਰੇ ਨਾਲ ਇਸ ਘਰ ਵਿੱਚ ਵਾਸ ਕਰਕੇ ਵਿਖਾ। ਐਨੇ ਨੂੰ ਕਿਸਾਨ ਪੰਡਤ ਕੋਲ ਆਉਂਦਾ ਹੈ ਤੇ ਆ ਕੇ ਕਹਿੰਦਾ ਹੈ ਕਿ ਪੰਡਤ ਜੀ, ਤੁਸੀਂ ਇਹ ਡੰਡਾ ਰੱਖ ਲਓ, ਇਹ ਮੇਰੇ ਕੰਮ ਨਹੀਂ ਆਇਆ, ਇਸ ਦਾ ਭਾਰ ਬਹੁਤ ਜ਼ਿਆਦਾ ਹੈ, ਤੁਸੀਂ ਮੇਰਾ 1 ਰੁਪਈਆ ਵਾਪਸ ਦੇ ਦਿਓ ਤੇ ਡੰਡਾ ਰੱਖ ਲਓ। ਪੰਡਤ ਕਹਿੰਦਾ ਹੈ ਕਿ ਉਹ 1 ਰੁਪਈਆ ਚਿੱਕੜ ਵਿੱਚ ਡਿੱਗਣ ਕਰਕੇ ਗੁੰਮ ਹੋ ਗਿਆ, ਤੂੰ ਸ਼ਾਮ ਨੂੰ ਆ ਕੇ ਮੇਰੇ ਤੋਂ 1 ਰੁਪਈਆ ਲੈ ਲਵੀਂ। ਕਿਸਾਨ ਅਜੇ ਜਾਣ ਹੀ ਲੱਗਦਾ ਹੈ ਕਿ ਪੰਡਤ ਦਾ ਪੁੱਤਰ 1 ਰੁਪਈਆ ਲੈ ਕੇ ਆ ਜਾਂਦਾ ਹੈ। ਉਹ 1 ਰੁਪਈਆ ਕਿਸਾਨ ਨੂੰ ਦੇ ਦਿੱਤਾ ਜਾਂਦਾ ਹੈ ਤੇ ਡੰਡਾ ਪੰਡਤ ਆਪਣੇ ਕੋਲ ਰੱਖ ਲੈਂਦਾ ਹੈ। ਇਹ ਸਾਰੀ ਖੇਡ ਦੇਖ ਕੇ ਮਾਇਆ ਗਰੀਬੀ ਨੂੰ ਕਹਿੰਦੀ ਹੈ ਕਿ ਹੁਣ ਮੈਂ ਤੇਰੇ ਨਾਲ ਇਸੇ ਘਰ ਵਿੱਚ ਆ ਗਈ ਹਾਂ, ਤੈਨੂੰ ਹੁਣ ਇੱਥੋਂ ਜਾਣਾ ਹੀ ਪਏਗਾ। ਇਹ ਸੁਣ ਕੇ ਗਰੀਬੀ ਗੁੱਸੇ ਵਿੱਚ ਆ ਜਾਂਦੀ ਹੈ ਤੇ ਪੰਡਤ ਨੂੰ ਖਤਮ ਕਰਨ ਦੀ ਵਿਉਂਤ ਬਣਾ ਲੈਂਦੀ ਹੈ। ਉਹ ਸੱਪ ਦਾ ਰੂਪ ਬਣਾ ਕੇ ਪੰਡਤ ਨੂੰ ਡੰਗਣ ਲਈ ਉਸ ਦੇ ਘਰ ਆਉਂਦੀ ਹੈ। ਪੰਡਤ ਜਿਵੇਂ ਹੀ ਸੱਪ ਨੂੰ ਦੇਖਦਾ ਹੈ ਤਾਂ ਆਪਣੇ ਬਚਾਅ ਲਈ ਉਸ ਸੱਪ ਤੇ ਉਸੇ ਬਾਂਸ ਦੇ ਡੰਡੇ ਨਾਲ ਵਾਰ ਕਰ ਦਿੰਦਾ ਹੈ। ਸੱਪ ਦੇ ਵੱਜਦਿਆਂ ਹੀ ਡੰਡਾ ਟੁੱਟ ਜਾਂਦਾ ਹੈ ਤੇ ਸਾਰੀਆਂ ਮੋਹਰਾਂ ਬਾਹਰ ਆ ਜਾਂਦੀਆਂ ਨੇ। ਇਹ ਦੇਖ ਕੇ ਪੰਡਤ ਬਹੁਤ ਹੀ ਖੁਸ਼ ਹੁੰਦਾ ਹੈ। ਉਹਨਾਂ ਸਾਰੀਆਂ ਮੋਹਰਾਂ ਨਾਲ ਪੰਡਤ ਆਪਣਾ ਨਵਾਂ ਰੁਜ਼ਗਾਰ ਸ਼ੁਰੂ ਕਰ ਲੈਂਦਾ ਹੈ ਤੇ ਉਸ ਦੇ ਦਿਨ ਫਿਰਨੇ ਸ਼ੁਰੂ ਹੋ ਜਾਂਦੇ ਨੇ। ਇਸ ਤਰ੍ਹਾਂ ਉਸ ਦੇ ਘਰੋਂ ਗਰੀਬੀ ਉੱਡ ਜਾਂਦੀ ਹੈ ਤੇ ਮਾਇਆ ਦਾ ਵਾਸ ਹੋ ਜਾਂਦਾ ਹੈ। ਇਸ ਕਹਾਣੀ ਤੋਂ ਇਹੀ ਸਿੱਟਾ ਨਿਕਲਦਾ ਹੈ ਕਿ ਜਿੱਥੇ ਸਾਫ਼ ਸਫਾਈ ਰਹਿੰਦੀ ਹੈ, ਉੱਦਮ ਰਹਿੰਦਾ ਹੈ ਤੇ ਮਿਹਨਤਾਂ ਹੁੰਦੀਆਂ ਨੇ, ਉੱਥੇ ਕਦੇ ਵੀ ਗਰੀਬੀ ਨਹੀਂ ਰਹਿ ਸਕਦੀ। ਉਸ ਘਰ ਵਿੱਚ ਮਾਇਆ ਵਾਸ ਕਰਦੀ ਹੈ। ਜਿੱਥੇ ਆਲਸ ਰਹਿੰਦਾ ਹੈ, ਲੋਕ ਸਾਰਾ ਦਿਨ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਨੇ, ਉੱਥੇ ਗਰੀਬੀ ਵਾਸ ਕਰ ਜਾਂਦੀ ਹੈ। ਇਸ ਲਈ ਸਵੇਰੇ ਉੱਠ ਕੇ ਘਰ ਦੀ ਸਾਫ਼ ਸਫਾਈ, ਦਰਵਾਜ਼ੇ ਤੇ ਪਾਣੀ ਦਾ ਛਿੜਕਾਅ ਮਾਇਆ ਨੂੰ ਆਵਾਜ਼ਾਂ ਮਾਰਦਾ ਹੈ। ਮਾਇਆ ਦਾ ਸਵਾਗਤ ਕਰਨ ਲਈ ਸਵੇਰੇ ਉੱਠ ਕੇ ਘਰ ਦੇ ਮੇਨ ਗੇਟ ਤੇ ਪਾਣੀ ਦਾ ਛਿੜਕਾਅ ਤੇ ਝਾੜੂ ਜ਼ਰੂਰ ਲਾਇਆ ਕਰੋ। ਕੰਗਾਲੀਆਂ ਖੰਭ ਲਾ ਕੇ ਉੱਡ ਜਾਣਗੀਆਂ। ਉਮੀਦ ਕਰਦੇ ਹਾਂ ਇਹ ਕਹਾਣੀ, ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਹਾਡੇ ਕੰਮ ਵੀ ਆਵੇਗੀ। ਇਸ ਕਹਾਣੀ ਤੋਂ ਸਿੱਖਿਆ ਲੈ ਕੇ ਜੇਕਰ ਤੁਸੀਂ ਫਾਇਦਾ ਲੈਂਦੇ ਹੋ ਤਾਂ ਇੱਕ ਕਮੈਂਟ ਜ਼ਰੂਰ ਕਰਕੇ ਦੱਸਿਓ ਕਹਾਣੀ ਕਿਵੇਂ ਲੱਗੀ, ਤੇ ਜੇਕਰ ਤੁਹਾਨੂੰ ਫਾਇਦਾ ਵੀ ਹੁੰਦਾ ਤਾਂ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਕਹਾਣੀ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਇਸੇ ਚੈਨਲ ਤੇ ਅਸੀਂ ਲੈ ਕੇ ਆਉਂਦੇ ਰਹਾਂਗੇ। ਪੰਡਤ ਦੇ ਵਾਂਗ ਹਰ ਕੋਈ ਸਬਸਕ੍ਰਾਈਬਰ ਇਸੇ ਤਰ੍ਹਾਂ ਹੀ ਅਮੀਰ ਹੁੰਦਾ ਜਾਵੇ, ਇਹੀ ਸਾਡੀ ਕਾਮਨਾ ਹੈ, ਦਿਲੀ ਇੱਛਾ ਹੈ। ਇਸ ਲਈ ਤੁਸੀਂ ਵੀ ਲਾਹਾ ਲਓ, ਆਪਣੇ ਘਰ ਦੀ ਸਫਾਈ ਰੱਖੋ, ਦਰਵਾਜ਼ੇ ਤੇ ਸਵੇਰੇ ਉੱਠ ਕੇ ਪਾਣੀ ਛਿੜਕੋ, ਝਾੜੂ ਲਾਓ ਤੇ ਕਦੇ ਵੀ ਲੰਮੀਆਂ ਤਾਣ ਕੇ ਸੌਣ ਦੀ ਆਦਤ ਨੂੰ ਨਾ ਪਾਲੋ। ਜਿਹੜੇ ਲੋਕ ਮਿਹਨਤਾਂ ਕਰਦੇ ਨੇ, ਸਵੇਰੇ ਉੱਠ ਕੇ ਕੰਮ ਧੰਦਾ ਲੱਗ ਜਾਂਦੇ ਨੇ, ਸਫਾਈਆਂ ਕਰਦੇ ਨੇ, ਪੂਜਾ ਤੇ ਪਾਠ ਕਰਦੇ ਨੇ, ਉਹਨਾਂ ਲੋਕਾਂ ਦੇ ਘਰੇ ਗਰੀਬੀ ਕਦੇ ਨਹੀਂ ਰਹਿ ਸਕਦੀ। ਇਸ ਲਈ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।